ਤਸਵੀਰਾਂ 'ਚ ਨਜ਼ਰ ਆ ਰਹੇ ਇਸ ਬੈਂਕ 'ਚ ਉਸ ਸਮੇਂ ਚੀਕ ਚਿਹਾੜਾ ਮਚ ਗਿਆ, ਹੜਕੰਪ ਮਚ ਗਿਆ, ਜਦੋਂ ਬੈਂਕ 'ਚ ਮੌਜੂਦ ਲੋਕਾਂ ਨੂੰ ਪਤਾ ਲੱਗਾ ਕਿ ਬੈਂਕ 'ਚ ਇੱਕ ਸ਼ਖਸ ਨੇ ਆਪਣੇ ਆਪ ਨੂੰ ਗੋਲੀ ਮਾਰ ਲਈ ਹੈ। ਇਹ ਮਾਮਲਾ Mohali ਤੋਂ ਨਿਕਲ ਕੇ ਸਾਹਮਣੇ ਆਇਆ ਹੈ, ਜਿੱਥੇ ਇੱਕ ਸ਼ਖਸ ਦੇ ਵੱਲੋਂ ਇਸ ਬੈਂਕ 'ਚ ਗੋਲੀ ਮਾਰ ਆਪਣੇ ਆਪ ਨੂੰ ਖਤਮ ਕਰ ਲਿਆ ਗਿਆ। ਮਿਲੀ ਜਾਣਕਾਰੀ ਮੁਤਾਬਕ Mohali ਦੇ ਸੈਕਟਰ ਅਠਾਹਠ ਦੇ ਵਿੱਚ H D F C bank ਦੀ ਇਸ ਬ੍ਰਾਂਚ ਦੇ ਲੋਨ ਡਿਪਾਰਟਮੈਂਟ ਦੇ ਬਾਥਰੂਮ 'ਚ ਇੱਕ ਵਿਅਕਤੀ ਵੱਲੋਂ ਖੁਦ ਨੂੰ ਗੋਲੀ ਮਾਰ ਕੇ ਆਪਣੀ ਜੀਵਨ ਲੀਲਾ ਖਤਮ ਕਰ ਲਈ ਗਈ।
Mohali ਦੇ ਸੈਕਟਰ ਅਠਾਹਠ ਦੇ ਵਿੱਚ ਇੱਕ ਕੰਪਨੀ ਚ ਆਏ ਕਸਟਮਰ ਵੱਲੋਂ ਖੁਦ ਨੂੰ ਗੋਲੀ ਮਾਰ ਦਿੱਤੀ ਗਈ ਔਰ ਅ, ਜਿਹੜੀ ਮ੍ਰਿਤਕ ਦੇਹ ਹੈ, ਡੈੱਡ ਬੋਡੀ ਹੈ, ਤਾਂ ਪੁਲਿਸ ਜਿਹੜੀ ਆ ਹੁਣ ਇੱਥੋਂ ਅ, ਲਿਜਾ ਰਹੀ ਹੈ, ਕਿਉਂਕਿ ਖਾਸ ਤੌਰ ਦੇ ਉੱਪਰ ਕੀ ਕੁਝ ਜਿਹੜਾ ਇਸ ਦੇ ਵਿੱਚ ਅ, ਪੁਲਿਸ ਦਾ ਕਹਿਣਾ ਹੁਣ ਡੈੱਡ ਬੋਡੀ ਨੂੰ ਅੱਗੇ ਲਿਜਾ ਕੇ ਅੱਗੇ ਦੀ ਕਾਰਵਾਈ ਜਿਹੜੀ ਕੀ ਕੁਝ ਕੀਤੀ ਜਾ ਰਹੀ ਹੈ। ਤਾਂ ਐਸਐਚਓ ਸਾਹਿਬ, ਕੀ ਕੁਝ ਅ, ਹੁਣ ਦੀ ਜਾਣਕਾਰੀ ਹੈ? ਕੁਝ ਇਹ ਪਤਾ ਲੱਗਿਆ ਜੀ ਹੁਣ ਕਿੱਥੋਂ ਦਾ ਰਹਿਣ ਵਾਲਾ ਸੀਗਾ ਜਾਂ ਕਿਉਂ?
ਦੇਖੋ ਜੀ, ਢਾਈ ਅ, ਕੋਈ ਢਾਈ ਕੁ ਵਜੇ ਸਾਨੂੰ ਮੈਸੇਜ ਮਿਲਿਆ ਸੀ ਵੀ ਇੱਕ ਬੰਦੇ ਨੇ ਇਦਾਂ ਆਪਣੇ ਰਿਵਾਲਵਰ ਨਾਲ ਸੁਸਾਈਡ ਕਰ ਲਈ ਤੇ ਅਸੀਂ ਮੌਕੇ ਤੇ ਪਹੁੰਚੇ ਹਾਂ। ਅਜੇ ਤੱਕ ਇਹ ਪਤਾ ਲੱਗਾ ਇਹਦਾ ਨਾਮ ਮ੍ਰਿਤਕ ਦਾ ਰਾਜਵੀਰ ਹੈ। ਇਹ ਪਿੱਛੋਂ ਮੋਗੇ ਨੂੰ ਬਿਲੋਂਗ ਕਰਦਾ ਹੈ ਤੇ ਇੱਥੇ ਕਿਤੇ ਅੱਸੀ ਸੈਕਟਰ ਦੇ ਵਿੱਚ ਵੀ ਕਿਰਾਏ ਤੇ ਰਹਿੰਦਾ ਹੈ। ਬਾਕੀ ਇਹਦੇ ਵਾਰਸਾਂ ਨੂੰ ਇੰਟੀਮੇਸ਼ਨ ਦੇਤੀ ਹੈ। ਇੱਥੇ ਪ੍ਰਾਈਵੇਟ ਬਿਜ਼ਨਸ ਕਰਦਾ ਸੀ, ਕਰ ਨਹੀਂ ਸੀ ਆਇਆ, ਆਲਰੇਡੀ ਰਹਿੰਦਾ ਸੀ ਆਪਣੀ ਫੈਮਿਲੀ ਨਾਲ ਵੀ ਇੱਥੇ। ਹਾਂਜੀ, ਇਹ ਅਜੇ ਪਾਰਟ ਆਫ ਇਨਵੈਸਟੀਗੇਸ਼ਨ ਚੱਲ ਰਿਹਾ। ਬੈਂਕ ਨੂੰ ਵੀ ਪੁੱਛ ਰਹੇ ਆ ਵੀ ਇਹਦੇ ਕੋਈ ਨਾਮ ਦੇ ਅਕਾਊਂਟ ਆ, ਦੱਸੋ ਕੀ ਲੈਣ ਆਇਆ। ਇਹ ਪਾਰਟ ਆਫ ਇਨਵੈਸਟੀਗੇਸ਼ਨ।
ਮ੍ਰਿਤਕ ਦੀ ਪਛਾਣ ਰਾਜਵੀਰ ਸਿੰਘ ਦੇ ਵਜੋਂ ਹੋਈ ਹੈ, ਜੋ ਮੂਲ ਰੂਪ ਤੋਂ ਮੋਗਾ ਦਾ ਰਹਿਣ ਵਾਲਾ ਸੀ ਅਤੇ ਮੌਜੂਦਾ ਸਮੇਂ 'ਚ Mohali ਦੇ ਸੈਕਟਰ ਅੱਸੀ 'ਚ ਰਹਿ ਰਿਹਾ ਸੀ। ਇਸ ਘਟਨਾ ਦੀ ਜਾਣਕਾਰੀ ਮਿਲਦਿਆਂ ਹੀ ਪੁਲਿਸ ਦੀਆਂ ਟੀਮਾਂ ਵੀ ਮੌਕੇ ਤੇ ਪਹੁੰਚੀਆਂ ਤੇ ਮ੍ਰਿਤਕ ਦੇਹ ਨੂੰ ਉਹਨਾਂ ਨੇ ਆਪਣੇ ਕਬਜ਼ੇ 'ਚ ਲੈ ਲਿਆ।
ਘਟਨਾ ਤਾਂ ਵੇਖੋ ਇਹੀ ਹੈ ਜੋ ਦੇਖਿਆ ਵੀ ਇਹਨਾਂ ਨੇ ਆਪਣਾ ਆਪਣੇ ਹੀ ਰਿਵਾਲਵਰ ਦੇ ਨਾਲ ਆਪਣੇ ਪੁੜਪੁੜੀ ਦੇ ਵਿੱਚ ਲਾ ਕੇ ਉਹਦਾ ਸੁਸਾਈਡ ਕਰ ਲਿਆ ਬਾਥਰੂਮ ਦੇ ਵਿੱਚ। ਹਾਂਜੀ, ਬਾਥਰੂਮ ਦੇ ਵਿੱਚ। ਇਹ ਵੇਖੋ ਵੇਖੋ ਇਹ ਪਾਰਟ ਆਫ ਇਨਵੈਸਟੀਗੇਸ਼ਨ ਹੈ, ਜੋ ਕੁਝ ਵੀ ਆਏਗਾ ਉਸੇ ਤਰ੍ਹਾਂ ਹੀ ਕਾਰਵਾਈ ਕੀਤੀ ਜਾਏਗੀ। ਹਾਂ, ਪਿਸਟਲ ਦੀ ਵੀ ਜਾਂਚ ਕੀਤੀ ਜਾਏਗੀ, ਉਹਦਾ ਲਾਇਸੈਂਸ ਵੀ ਚੈੱਕ ਕੀਤਾ ਜਾਏਗਾ, ਸਾਰਾ ਕੀਤਾ ਜਾਏਗਾ।
ਹਾਲੇ ਇਹ ਸਾਫ਼ ਨਹੀਂ ਹੋ ਸਕਿਆ ਕਿ ਆਖਿਰ ਇਸ ਸ਼ਖਸ ਨੇ ਇਹ ਖੌਫਨਾਕ ਕਦਮ ਕਿਉਂ ਚੁੱਕਿਆ। ਇਸ ਗੱਲ ਦੀ ਵੀ ਜਾਂਚ ਕੀਤੀ ਜਾ ਰਹੀ ਹੈ ਕਿ ਜਿਸ ਹਥਿਆਰ ਦੇ ਨਾਲ ਇਸ ਨੇ ਆਪਣੀ ਜਾਨ ਲਈ, ਉਹ ਲਾਇਸੈਂਸੀ ਸੀ ਜਾਂ ਨਹੀਂ। Mohali ਤੋਂ ਮਨਜੋਤ ਕੰਗ ਦੀ ਰਿਪੋਰਟ, PTC News.